ਜਲੰਧਰ ਦੇ ਦਮੋਰੀਆ ਪੁਲ ਦੇ ਕੋਲ ਬਰਫ਼ ਕਾਰਖਾਨੇ ਤੋਂ ਗੈਸ ਲੀਕ ਹੋਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਜਲੰਧਰ ਦੇ ਦਮੋਰੀਆ ਪੁਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜੋ ਦਮੋਰੀਆ ਪੁਲ ਦੇ ਬਾਹਰ ਜੋ ਹੈ ਪੁਲਿਸ ਵੱਲੋਂ ਚਾਰੋਂ ਪਾਸੇ ਬੰਦ ਕਰ ਦਿੱਤਾ ਗਿਆ। ਫਾਇਰ ਬ੍ਰਿਗੇਡ ਦੇ ਕਿਹੜੇ ਅਫਸਰ ਹੈ ਉਹ ਪਹੁੰਚ ਚੁੱਕੇ ਹੋਏ ਨੇ, ਜਿਸ ਦੇ ਦੱਸਿਆ ਜਾ ਰਿਹਾ ਇਸ ਦੇ ਅੰਦਰ ਜੋ ਹੈ 2 ਤੋਂ 3 ਲੋਕ ਵੀ ਕਿਹੜੇ ਇਸ ਜੋ ਹੈ ਬਰਫ਼ ਦੇ ਕਾਰਖਾਨੇ ਦੇ ਅੰਦਰ ਹੋ ਸਕਦੇ ਨੇ, ਜਿਸ ਦੇ ਵਿੱਚੋਂ ਪੁਲਿਸ ਦੀ ਮਦਦ ਦੇ ਨਾਲ ਇੱਕ ਜੋ ਨੌਜਵਾਨ ਨੂੰ ਇੱਥੋਂ ਜੋ ਹੈ ਬਰਫ਼ ਕਾਰਖਾਨੇ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਦੂਰ ਤੋਂ ਫਾਇਰ ਬ੍ਰਿਗੇਡ ਦੀਆਂ ਇਹ ਗੱਡੀਆਂ ਕਿਹੜੀਆਂ ਪਹੁੰਚ ਚੁੱਕੀਆਂ ਹੋਈਆਂ, ਜਿਸ ਦੇ ਮੁਲਾਜ਼ਮ ਆ ਉਹ ਅੰਦਰ ਜੋ ਹੈ ਇਹ ਉਹ ਅੰਦਰੋਂ ਕਿਹੜਾ ਲੋਕ ਪਹਿਲੇ ਕੋਸ਼ਿਸ਼ ਹੈ ਲੋਕਾਂ ਨੂੰ ਅੰਦਰੋਂ ਬਾਹਰ ਕੱਢਿਆ ਜਾਵੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਲੋਕ ਕਿਹੜੇ ਪੁਲਾਂ ਦੇ ਉੱਤੋਂ ਵੀ ਦੇਖ ਰਹੇ ਨੇ, ਜਿਸ ਦੀ ਗੈਸ ਕਿਹੜੀ ਲੀਕ ਹੋਣ ਕਾਰਨ ਲੋਕਾਂ ਨੂੰ ਸਾਹ ਦੇ ਵਿੱਚ ਪ੍ਰੋਬਲਮ ਦਾ ਸਾਹਮਣਾ ਕਿਹੜਾ ਕਰਨਾ ਹੋ ਰਿਹਾ। ਜਿਸ ਦੇ ਵਿੱਚ ਸਾਡੇ ਨਾਲ ਸਹਿਯੋਗ ਅਸ਼ਨੀ ਬਾਬਾ ਜੀ, ਆਪਾਂ ਗੱਲਬਾਤ। ਅਸ਼ਨੀ ਜੀ, ਇਹ ਕਿੰਨੇ ਵਜੇ ਦਾ ਮਾਮਲਾ ਕੀ ਹੈਗਾ?
ਇਹ ਸਰ ਮੈਨੂੰ ਫੋਨ ਆਇਆ ਤਕਰੀਬਨ ਅੱਧਾ ਘੰਟਾ ਪਹਿਲਾਂ ਕਿ ਇੱਦਾਂ ਇੱਦਾਂ ਦਾ ਮਾਮਲਾ ਹੋ ਗਿਆ ਵਾ। ਇਹ ਸਰ ਅੱਗੇ ਵੀ ਪਿਛਲੀ ਵਾਰ ਵੀ ਇੱਦਾਂ ਹੋਇਆ ਸੀਗਾ, ਤਿੰਨ ਪੰਜ ਮੁਲਾਜ਼ਮ ਅੰਦਰ ਸੀਗੇ, ਪੰਜਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਬਾਹਰ ਆ ਗਏ ਸੀਗੇ ਇੱਕਦਮ, ਤੇ ਮਾਰਕੀਟ ਵਾਲਿਆਂ ਨੂੰ ਭੱਜਣਾ ਪਿਆ ਇੱਕਦਮ ਆਪਣੀ ਜਾਨ ਵਾਸਤੇ ਬਚਾਉਣ ਲਈ। ਇਹ ਬਹੁਤ ਖਤਰਨਾਕ ਏਰੀਆ ਦੇ ਵਿੱਚ, ਜਿੱਦਾਂ ਪਿੱਛੇ ਰੈਜ਼ੀਡੈਂਸ ਏਰੀਆ ਸਾਰਾ ਹੈਗਾ ਵਾ, ਘਰ ਲੱਗਦੇ ਆ ਲੋਕ, ਮੰਦਿਰ ਵੀ ਹੈਗਾ, ਠੀਕ ਹੈ। ਕਈ ਵਾਰੀ ਇਹਨਾਂ ਨੂੰ
ਅੱਜ ਦੀ ਕਿੰਨੇ ਵਜੇ ਦੇ ਕਰੀਬ ਤੁਹਾਨੂੰ ਕਿਹੜਾ ਪਤਾ ਲੱਗਿਆ?
ਇਹ ਵੀ ਸਰ ਮੈਨੂੰ ਹੁਣੀ ਅੱਧਾ ਘੰਟਾ ਪਹਿਲਾਂ ਹੀ ਮੈਨੂੰ ਫੋਨ ਆਇਆ ਸੀਗਾ ਮਾਰਕੀਟ ਦੇ ਵਿੱਚੋਂ ਕਿ ਇੱਦਾਂ ਦੀ ਕੱਲ੍ਹ ਘਟਨਾ ਘਟ ਗਈ ਹੈ ਤੇ ਤੁਸੀਂ ਸਰ ਫਟਾਫਟ ਇਨਫੋਰਮੇਸ਼ਨ ਜਿਹੜੀ ਪ੍ਰੈਸ ਮੀਡੀਆ ਨੂੰ ਤੁਸੀਂ ਦੇ ਦਿਓ ਸਰ।
ਅੱਛਾ, ਅੰਦਰ ਕਿੰਨੇ ਲੋਕ ਇਸ ਟਾਈਮ ਹੈਗੇ ਨੇ?
ਇਸ ਵੇਲੇ ਤਿੰਨ ਮੁਲਾਜ਼ਮ ਸਰ ਅੰਦਰ ਹੈਗੇ, ਉਹਨਾਂ ਦੇ ਦੋ ਬੰਦੇ ਬਾਹਰ ਆ ਗਏ ਆ ਸਰ।
ਕੀ ਇਹ ਕਿਹੜੀ ਗੈਸ ਕਿਹੜੀ ਹੈ ਲੀਕ ਹੋਈ?
ਇਹ ਅਲਮੋਨੀਅਮ ਗੈਸ ਹੈਗੀ ਸਰ, ਜਿਹੜੀ ਗੈਸ ਹੋਈ ਹੈ।
ਅੱਛਾ, ਅਲਮੂਨੀਅਮ ਦੀ ਗੈਸ ਹੈਗੀ ਹੈ।
ਹਾਂਜੀ, ਜ਼ਹਿਰੀਲੀ ਗੈਸ ਹੈ।
ਤੇ ਅੰਦਰ ਜੋ ਹੈ ਮੁਲਾਜ਼ਮ ਫਸੇ, ਉਸ ਨਾਲ ਗੱਲਬਾਤ ਹੋਈ ਹੈ?
ਹਜੇ ਸਰ ਅੱਗੇ ਕੋਈ ਨਹੀਂ, ਮਤਲਬ ਜਾਣ ਦਾ ਬਹੁਤ ਖਤਰਾ ਹੈਗਾ, ਅੱਗੇ ਜਾ ਹੀ ਨਹੀਂ ਕੋਈ ਬੰਦਾ ਜਾ ਰਿਹਾ। ਜਿਹੜੀ ਗੈਸ ਬਹੁਤ ਅੱਖਾਂ ਨੂੰ ਪੈ ਰਹੀ ਹੈ, ਸਰੀਰ ਨੂੰ ਪੈ ਰਹੀ ਹੈ।
ਕੀ ਇਹ ਬਰਫ਼ ਵਾਲੀ, ਇਹ ਬਰਫ਼ ਦੀ ਗੈਸ?
ਬਰਫ਼ ਦੀ ਗੈਸ ਹੈ, ਅਲਮੋਨੀਅਮ ਬਹੁਤ ਤੇਜ਼ ਗੈਸ ਹੁੰਦੀ ਹੈ ਸਰ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਸਾਡੇ ਅੱਖਾਂ ਦੇ ਜੋ ਹੈ ਇਸ ਟਾਈਮ ਕਿਹੜੀ ਹੈ ਗੈਸ ਹੋਰ ਤੇਜ਼ ਕਿਹੜੀ ਲੀਕ ਉਹ ਹੋਣੀ ਸ਼ੁਰੂ ਹੋ ਚੁੱਕੀ ਹੋਈ ਹੈ। ਸਾਹ ਲੈਣ ਤੋਂ ਵੀ ਕਿਹੜੀ ਮੁਸ਼ਕਲ ਆ ਰਹੀ ਹੈ। ਇਹ ਦੱਸਿਆ ਜਾ ਰਿਹਾ ਬਰਫ਼ ਦਾ ਕਾਰਖਾਨਾ ਪਿੱਛੇ ਵੀ ਇੱਕ ਵਾਰ ਕਿਹੜੀ ਇੱਥੇ ਗੈਸ ਕਿਹੜੀ ਲੀਕ ਹੋਈ ਸੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਸ ਦੇ ਵਿੱਚ ਤੁਹਾਨੂੰ ਇਹ ਗੈਸ ਲੀਕ ਦੀ ਵੀਡੀਓ ਵੀ ਮੈਂ ਦਿਖਾ ਰਿਹਾ, ਕਿੱਥੇ ਬਰਫ਼ ਦੇ ਕਾਰਖਾਨੇ ਦੇ ਉੱਤੇ ਜੋ ਗੈਸ ਲੀਕ ਹੁੰਦੀ ਨਜ਼ਰ ਆਉਂਦੀ ਹੈ ਤੇ ਇੱਕੋਦਮ ਕਿਹੜੀ ਹੌਲੀ ਹੌਲੀ ਗੈਸ ਕਿਹੜੀ ਹੈ ਫੈਲਦੀ ਜਾਂਦੀ ਹੈ। ਤੇ ਉਹ ਦੱਸਿਆ ਜਾ ਰਿਹਾ ਇਸ Factory ਦੇ ਵਿੱਚ ਤਿੰਨ ਲੋਕ ਕਿਹੜੇ ਅੰਦਰ ਫਸੇ ਨੇ ਜੋ ਦੱਸੇ ਜਾ ਰਹੇ ਨੇ। ਇਸ ਦੇ ਅਸੀਂ ਕਹਿ ਨਹੀਂ ਸਕਦੇ ਜੇ ਪੁਲਿਸ ਪ੍ਰਸ਼ਾਸਨ ਕਿਹੜਾ ਪਹੁੰਚ ਚੁੱਕਾ ਹੈ, ਚਾਰੋਂ ਪਾਸੇ ਕਿਹੜੇ ਪੁਲਿਸ ਵੱਲੋਂ ਬੰਦ ਕਰ ਦਿੱਤਾ ਗਿਆ, ਕਿਹੜੇ ਪੁਲ ਤੋਂ ਵੀ ਇਹ ਲੋਕ ਕਿਹੜੇ ਆ ਉਹਨਾਂ ਨੂੰ ਵੀ ਕਿਹੜਾ ਬੰਦ ਦੱਸਿਆ ਜਾ ਰਿਹਾ, ਜਿਸ ਦੇ ਦੱਸਿਆ ਜਾ ਰਿਹਾ ਐਲੂਮੀਨੀਅਮ ਕਿਹੜੀ ਗੈਸ ਲੀਕ ਹੁੰਦੀ ਨਜ਼ਰ ਆਈ ਹੈ। ਤਸਵੀਰਾਂ ਫਾਇਰ ਬ੍ਰਿਗੇਡ ਦੀਆਂ, ਅਫਸਰ ਕਿਹੜੇ ਉੱਥੇ ਪਹੁੰਚ ਚੁੱਕੇ ਨੇ, ਹੁਣ ਹੌਲੀ ਹੌਲੀ ਉਹ ਅੰਦਰ ਜਾਣਾ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਅੱਗੇ ਅਸੀਂ ਹਾਲੇ ਨਹੀਂ ਜਾ ਸਕਦੇ, ਜਿਸ ਦੇ ਪ੍ਰਸ਼ਾਸਨ ਵੱਲੋਂ ਸਾਨੂੰ ਮਨਾ ਕੀਤਾ ਗਿਆ। ਦੱਸਿਆ ਜਾ ਰਿਹਾ ਕੁਛ ਹੀ ਦੂਰੀ ਤੇ ਲੋਕਾਂ ਦੇ ਜੋ ਹੈ ਘਰ ਵੀ ਹੈਗੇ ਨੇ, ਛੋਟੇ ਛੋਟੇ ਬੱਚੇ ਵੀ ਹੈ। ਕਿੰਨਾ ਸਮੇਂ ਲੱਗ ਸਕਦਾ ਹਾਲੇ ਅਸੀਂ ਤੁਹਾਨੂੰ ਕਹਿ ਨਹੀਂ ਸਕਦੇ। ਤਸਵੀਰਾਂ ਤੁਹਾਨੂੰ ਜਲੰਧਰ ਤੋਂ ਵੱਡੀ ਖਬਰ ਕਿਹੜੀ ਆ ਰਹੀ ਹੈ, ਜੋ ਹੈ ਗੈਸ ਲੀਕ ਹੋਣ, ਇੱਕ ਬਰਫ਼ ਦੇ ਕਾਰਖਾਨੇ ਤੋਂ ਗੈਸ ਲੀਕ ਹੁੰਦੀ ਹੈ। ਗੈਸ ਲੀਕ ਹੋਣ ਤੋਂ ਬਾਅਦ ਪੂਰਾ ਜਲੰਧਰ ਦੇ ਵਿੱਚ ਜੋ ਹੈ ਗੈਸ ਦੇ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਕਿਹੜਾ ਸਾਹਮਣਾ ਕਰਨਾ ਪੈ ਰਿਹਾ। ਕੈਮਰਾਮੈਨ ਸੁਨੀਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।